ਲਓ ਜੀ, ਅੱਜ ਜਗਰਾਉਂ ਮੰਡੀ ਆਏ ਆ, ਇੱਥੇ ਦੇਖ ਕੇ ਗੋਭੀ ਗੋਭੀ ਪਈ ਆ। ਹਾਂਜੀ।
ਬਹੁਤ ਬੁਰਾ ਹਾਲ ਆ ਜੀ, ਗਾਜਰ ਦਾ, ਗੋਭੀ ਦਾ, ਮੂਲੀਆਂ ਦਾ, ਧਨੀਏ ਦਾ, ਹਰੇਕ ਸੌਦੇ ਦਾ ਬਾਹਲਾ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ। ਰੇਟ ਹੀ ਨਹੀਂ ਹੈਗਾ ਜੀ, ਸਰਕਾਰ ਪਤਾ ਨਹੀਂ ਕੀ ਕਰਦੀ ਆ ਜੀ, ਸਮਝੋਂ ਬਾਹਰ ਆ ਕੰਮ।
ਕਿਵੇਂ ਗੋਭੀ ਦਾ ਕੀ ਰੇਟ ਆ ਜੀ ਅੱਜ?
2 ਰੁਪਏ ਕਿਲੋ ਜੀ, 50 ਰੁਪਏ ਲਿਫਾਫਾ ਵਿਕਦਾ ਜੀ ਗੋਭੀ ਦਾ ਅੱਜ। 2 ਰੁਪਏ ਕਿਲੋ, 50 ਰੁਪਏ ਲਿਫਾਫਾ ਸਿਰਫ।
ਤੇ ਗਾਜਰ ਜੀ?
ਗਾਜਰ ਜੀ 200 ਰੁਪਏ ਲਿਫਾਫਾ ਜੀ, 30 ਕਿਲੋ ਦੀ ਭਰਤੀ, 7 ਰੁਪਏ ਕਿਲੋ ਗਾਜਰ ਆ ਜੀ।
ਤੇ ਫਿਰ ਖਰਚਾ ਕਿਵੇਂ?
ਖਰਚਾ ਤਾਂ ਕਿੱਥੇ ਜੀ, ਕਿਸਾਨ ਤੇ ਤਾਂ ਡੁੱਬ ਰਿਹਾ ਜੀ, ਤਦੇ ਡੁੱਬ ਰਿਹਾ ਜੀ ਕਿਸਾਨ।
ਹਾਂਜੀ, ਮੈਂ ਹੁਣ ਆਹ ਤੁਹਾਨੂੰ ਮੈਂ ਮੰਡੀ ਦੇ ਜਿਹੜਾ ਸਾਡੇ ਪ੍ਰਧਾਨ ਸਾਹਿਬ ਆ ਮੋਹਨ ਸਿੰਘ ਜੀ ਮਾਂਗਟ, ਉਹਨਾਂ ਨਾਲ ਗੱਲ ਕਰਾਉਣੇ ਆ।
ਫਾਹੇ ਲੈ ਰਹੇ ਆ।
ਹਾਂਜੀ ਮਾਂਗਟ ਸਾਹਿਬ, ਕੀ ਹਾਲਾਤ ਆ ਮੰਡੀ ਦੇ?
ਹਾਲਤ ਬਹੁਤ ਮਾੜੀ ਹੈ ਜੀ। ਜ਼ਿਮੀਂਦਾਰ ਅੱਜ ਝੋਟੀਏ ਪਿੰਡ ਤੋਂ ਆਇਆ, ਫਰੀਦਕੋਟ ਤੋਂ।
ਠੀਕ ਹੈ ਜੀ।
ਉਹਦਾ ਆਪਣਾ ਗੱਡੀ ਦਾ ਕਿਰਾਇਆ ਨਹੀਂ ਵੱਟ ਹੋਣਾ।
ਅੱਛਾ ਜੀ।
ਜੋ ਵੀ ਗੱਡੀ ਦਾ ਕਿਰਾਇਆ ਨਹੀਂ ਵੱਟ ਹੋਣਾ, 50-50 ਰੁਪਏ ਲਿਫਾਫਾ ਵਿਕ ਰਿਹਾ, 35-35 ਕਿਲੋ ਦਾ, 30-30 ਕਿਲੋ ਦਾ।
1.5 ਰੁਪਏ ਕਿਲੋ ਗੋਭੀ ਹੋ ਗਈ ਹੈ ਜੀ।
ਹਾਂਜੀ, 1.5 ਰੁਪਏ ਕਿਲੋ, 2-3 ਰੁਪਏ ਕਿਲੋ ਮੂਲੀ। ਬਹੁਤ ਮਾੜੀ ਹਾਲਤ ਹੈ ਇਸ ਟਾਈਮ ਜ਼ਿਮੀਂਦਾਰ ਦੀ।
ਤੇ ਆਹ ਜਿਹੜਾ ਮਟਰ ਪਿਆ, ਮਟਰ ਦਾ ਕੀ ਰੇਟ ਹੈ ਜੀ?
ਹਾਂਜੀ, ਮਟਰ ਹੈ, ਮਟਰ ਦਾ ਭਾਅ ਠੀਕ ਆ, 30-35 ਰੁਪਏ ਕਿਲੋ।
ਗਾਜਰ?
ਗਾਜਰ ਹੈਗੀ ਆ 7-8 ਰੁਪਏ ਕਿਲੋ, 5 ਰੁਪਏ ਕਿਲੋ। ਆਹ ਜਿਹੜੀ ਬਰੀਕ ਆ ਉਹ 3, 2.5 ਰੁਪਏ ਕਿਲੋ। ਜ਼ਿਮੀਂਦਾਰ ਦਾ ਖਰਚਾ ਨਹੀਂ ਪੂਰਾ ਹੋ ਰਿਹਾ ਜੀ, 5 ਰੁਪਏ ਕਿਲੋ ਢਵਾਈ ਆ ਗਾਜਰ ਦੀ।
ਤੇ ਫਿਰ ਤੂੜੀ ਨਾਲੋਂ ਵੀ ਸਸਤੀ ਹੈ ਤਾਂ ਹੋਏਗੀ।
ਹਾਂਜੀ, ਹਾਂਜੀ, ਤੂੜੀ ਮਹਿੰਗੀ ਆ, ਸਬਜ਼ੀਆਂ ਸਸਤੀਆਂ।
50 ਰੁਪਏ ਲਿਫਾਫਾ, 50 ਰੁਪਏ ਲਿਫਾਫਾ ਗੋਭੀ।
ਤੂੜੀ ਮਹਿੰਗੀ, ਸਬਜ਼ੀਆਂ ਸਸਤੀਆਂ ਸਾਰੀਆਂ।
ਠੀਕ ਆ ਜੀ, ਆਹ ਤੁਹਾਨੂੰ ਦਿਖਾਉਣੇ ਆ ਮੰਡੀ ਦਾ ਹਾਲ। ਸਾਰੀ ਜਗਰਾਉਂ ਦੀ ਮੰਡੀ ਭਰੀ ਪਈ ਆ ਸਬਜ਼ੀ ਨਾਲ, ਪਰ ਖਰੀਦਦਾਰ ਨਹੀਂ ਘੱਟ ਨਜ਼ਰ ਆ ਰਹੇ ਆ। ਦੇਖੋ ਜੀ ਜਗਰਾਉਂ ਮੰਡੀ। ਆਓ ਜੀ।
ਭਾਈ ਕਿਵੇਂ ਆ?
ਹੋਰ ਬਈ ਕਿਵੇਂ ਆ, ਮੰਦਾ ਕਿ ਠੰਡਾ? ਅੱਛਾ ਜੀ। ਤੁਸੀਂ ਦੇਖ ਸਕਦੇ ਹੋ ਸਾਰੀ ਮੰਡੀ 'ਚ ਗੋਭੀ ਗੋਭੀ ਪਈ ਆ। ਆ ਲਓ ਜੀ, ਆ 2 ਰੁਪਏ ਦਾ।
2 ਰੁਪਏ ਗੋਭੀ, 2 ਰੁਪਏ।
ਇਹ ਤੁਹਾਡੇ ਪਾਕਿਸਤਾਨ 'ਚ ਵੀ ਲੋਕ ਦੇਖਦੇ ਆ, ਅਮਰੀਕਾ ਵੀ ਦੇਖ ਰਹੇ ਆ।
ਗੋਭੀ ਦੋ, ਗੋਭੀ ਦੋ।
ਆ ਦੇਖ ਰਹੇ ਹੋ ਤੁਸੀਂ, ਸਾਰੀ ਗੋਭੀ ਹੀ ਗੋਭੀ ਪਈ ਆ। ਗੋਭੀ ਕਹਿੰਦੇ 2 ਰੁਪਏ ਵਿਕਦੀ ਆ। ਪਾਕਿਸਤਾਨ ਵਾਲੇ ਕਹਿੰਦੇ 75.5 ਰੁਪਏ ਆ। ਆ ਪਾਕਿਸਤਾਨ ਵਾਲੇ ਇੱਕ ਲਾਈਵ ਹੋਏ ਹੋਏ ਆ, ਉਹ ਕਹਿੰਦੇ 75 ਆ ਸਾਡੇ ਜੀ। ਆ ਤੁਹਾਨੂੰ ਦਿਖਾਉਂਦੇ ਆ ਮੰਡੀ ਦੇ ਹਾਲਾਤ।
ਟਮਾਟਰ ਮੰਦੇ ਭਾਅ ਦੇ ਧਰ ਲੋ, ਟਮਾਟਰ ਮੰਦੇ ਭਾਅ ਦੇ।
ਹਾਂ ਵੀ, ਲੁੱਟ ਲਿਆ ਮੇਲਾ?
ਆਹ ਬੰਦਾ ਆਪਣਾ ਹੀ ਹੈਗਾ, ਖਿਆਲ ਰੱਖਾ ਕਰੋ।
ਵਾਹ, ਠੀਕ ਆ, ਠੀਕ ਆ, ਠੀਕ।
ਗਾਜਰ 50 5 ਕਿਲੋ, 50 5 ਕਿਲੋ।
ਉਹ ਕਿਵੇਂ ਆ ਸਬਜ਼ੀ ਦਾ ਜੀ, ਮੰਦਾ ਕਿ ਤੇਜ਼ੀ ਆ?
ਮੰਦਾ ਹੀ ਆ ਸਰ ਜੀ।
ਠੀਕ ਆ ਜੀ। ਕਿਵੇਂ ਆ ਸਾਗ ਸੂਗ ਦਾ ਕੀ ਰੇਟ ਚੱਲਦਾ ਅੱਜ ਕੱਲ?
ਸਾਗ ਅੱਜ ਕੱਲ੍ਹ 7 ਤੋਂ ਲੈ ਕੇ 8 ਰੁਪਏ ਕਿਲੋ ਦਾ ਹੀ ਹੈ।
ਬਸ ਜੀ। ਆਹ ਮੂਲੀ ਮਾਲੀ?
ਮੂਲੀ 5 ਰੁਪਏ, 4 ਰੁਪਏ।
ਠੀਕ ਆ ਜੀ। ਆ ਠੰਡ 'ਚ ਬੈਠੇ ਆ ਵਿਚਾਰੇ ਵੇਚਣ ਵਾਲੇ, ਗਾਹਕ ਹੈ ਨਹੀਂ। ਸਾਰੇ ਗੋਭੀ ਗੋਭੀ ਪਈ ਆ। ਸਾਡੇ ਜ਼ਿਮੀਂਦਾਰ ਵੀ ਪਤੰਦਰ ਇੱਕ ਸਬਜ਼ੀ ਮਗਰ ਪੈ ਜਾਂਦੇ ਨੇ, ਇੱਕ ਫਸਲ ਮਗਰ ਪੈ ਜਾਂਦੇ, ਸਾਰੀ ਗੋਭੀ ਲਾਈ ਬੈਠੇ ਆ ਪਤੰਦਰ।
ਹਾਂ।
ਉਹ ਦੇਖ ਬੈਠਾ ਵਾਸੀਆਂ ਲਈ ਜਾਂਦਾ ਪਤੰਦਰ, ਗਾਹਕ ਹੈ ਨਹੀਂ, ਵਾਸੀਆਂ ਲਈ ਜਾਂਦਾ।
ਇਹਨੂੰ ਚਾਹ ਲਿਆ ਕੇ ਦਿਓ ਜੀ।
ਹੋਰ। ਜਗਰਾਉਂ ਦੀ ਮੰਡੀ ਪੰਜਾਬ ਦੀਆਂ ਅਹਿਮ ਮੰਡੀਆਂ ਵਿੱਚੋਂ ਇੱਕ ਆਉਂਦੀ ਆ, ਬਹੁਤ ਵੱਡੀ ਮੰਡੀ ਆ। ਬੜੇ ਦੂਰੋਂ ਦੂਰੋਂ ਇੱਥੋਂ ਮਾਲ ਆਉਂਦਾ, ਬਹੁਤ ਜ਼ਿਆਦਾ ਫੜੀਆਂ ਤੇ ਆੜ੍ਹਤ ਦੀਆਂ ਦੁਕਾਨਾਂ ਇੱਥੇ।